ਨਾਲ ਹੈ ਨਾ, ਕਦੀ ਵੋਟ ਤਾਂ ਤੁਹਾਡੀ ਹੀ ਪਾਈ ਹੈ।
ਸਹੀ ਹੈ ਜੀ, ਖਵਾਈ ਹੈ ਜੀ ਭਾਈ ਖਵਾਈ ਹੈ।
ਨਾਲੇ ਬਾਈ ਜੇ ਹੁਣ ਗੱਲਾਂ, ਜੇ ਬਾਈ ਗੱਲਾਂ,
ਠੀਕ ਹੈ, ਕਦੀ ਵੀ ਤੁਹਾਨੂੰ ਇਹ ਕਹਿਣਾ ਨਹੀਂ ਸੀ ਚਾਹੀਦਾ। ਮੈਂ ਕਿਹਾ ਯਾਰ ਤੂੰ ਫੋਨ ਕੱਟ, ਚੱਲ ਮੈਂ ਮੁੰਡੇ ਤੋਂ ਸੌਰੀ ਅਪੋਲੋਜਾਈਜ਼ ਕਰ ਲੈਂਦੇ ਆ ਬਈ, ਹਨਾ।
ਹਾਂਜੀ ਹਾਂਜੀ।
ਕੋਈ ਨੀ ਭਰਾਵਾ, ਕੋਈ ਨੀ, ਐ ਹੋ ਜਾਂਦਾ ਹੁੰਦਾ ਕਈ ਵਾਰੀ, ਹਨਾ।
ਗੁਰਪ੍ਰੀਤ ਵੀਰ ਆਪਣਾ ਕੋਈ ਨਾ, ਆਪਣੇ ਭਰਾ ਯਾਰ ਆਪਣਾ, ਐਸੀ ਗੱਲ ਨਹੀਂ, ਮੇਰਾ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਕੋਈ ਗੱਲ ਨੀ, ਤੈਨੂੰ ਕੋਈ ਕੰਮ ਹੋਵੇ, ਕੁਝ ਹੋਵੇ, ਜਦ ਮਰਜ਼ੀ ਫੋਨ ਕਰੂੰਗਾ।
ਵੀ ਵੀਰ ਆ।
ਤੈਨੂੰ ਦਿਮਾਗ 'ਚ ਥੋੜਾ ਜਿਹਾ ਸੀਗਾ, ਬਾਕੀ ਮੈਨੂੰ ਐ ਤਾਂ ਹੈ ਹੀ ਆ, ਦੇਖ ਗੱਲ ਸਿੱਧੀ ਜਿਹੀ ਹੁੰਦੀ ਹੈ ਵੀ ਜੇ ਕਿਸੇ ਦੇ ਖਿਲਾਫ ਬੋਲਾਂਗੇ, ਕੁਝ ਕਹਾਂਗੇ, ਤਾਂ ਅਗਲਾ ਜਿਹਨੇ ਤੱਕ ਪਹਿਲੀ ਗੱਲ ਤਾਂ ਤੁਹਾਡਾ ਸੰਵਾਰਿਆ ਹੋਵੇ, ਉਹਨੂੰ ਤਾਂ ਗੁੱਸਾ ਵੱਧ ਆਉਂਦਾ।
ਨਹੀਂ ਚੱਲ ਕੋਈ ਨਾ ਜੀ, ਵਧੀਆ। ਬਿਲਕੁਲ ਸਹੀ ਹੈ ਜੀ।
ਠੀਕ ਹੈ ਨਾ? ਇਹ ਮੁੰਡਾ ਆਪਣੇ ਨਾਲ ਦੇਖ ਵਧੀਆ ਖੜਿਆ, ਵਧੀਆ ਇਹਨੇ ਮਿਹਨਤ ਕੀਤੀ ਹੈ, ਬਹੁਤ ਮਿਹਨਤ ਕੀਤੀ ਹੈ।
ਨਹੀਂ ਨਹੀਂ, ਬਹੁਤ ਦਿਲੋਂ ਕੀਤਾ ਜੀ, ਦਿਲੋਂ ਕੀਤਾ ਵੀਰ ਜੀ। ਪਤਾ ਕੀ ਗੱਲ ਆ, ਆਪਾਂ ਆਪਣੀ ਕਹਿੰਦੀ ਦੋ ਥੋੜੀ ਆ, ਲੋਕ ਥੋੜੇ ਬਹੁਤ ਬੈਠੇ ਆ, ਲੋਕਾਂ ਨੇ ਪਤਾ ਨਹੀਂ ਯਾਰ ਇੱਕ ਦੂਜੇ ਪਾਸੇ ਕੀ ਭਰ ਦਿੰਦੇ, ਕੀ ਨਹੀਂ ਭਰ ਦਿੰਦੇ, ਹਨਾ, ਵੀ ਫਲਾਨਾ ਹੈ ਫਲਾਨਾ ਜਾਣ ਕੇ, ਕਿਉਂਕਿ ਦੇਖੋ ਇੰਨਾ ਸਤਿਕਾਰ ਕੀਤਾ ਤੁਹਾਡਾ ਇਹਨਾਂ ਨੇ।
ਨਹੀਂ ਪਰ ਦਿੰਦੇ ਉਹ ਨਾ ਤਾਂ ਵਾਕਈ ਮੈਂ ਤੈਨੂੰ ਕੀ ਦੱਸਾਂ, ਬਸ ਮੈਨੂੰ ਪੰਜ ਚਾਰ ਜਣਿਆਂ ਦਾ ਫੋਨ ਆਇਆ, ਕਹਿੰਦੇ ਜੀ ਤੁਸੀਂ ਫਿਰ ਇੱਕ ਪਾਸੇ ਹੀ ਲੱਗ ਜਾਓ, ਫਿਰ ਉੱਧਰ ਹੀ ਹੋ ਜਾਓ, ਇਹ ਉਹ।
ਹਾਂਜੀ
ਫਿਰ ਮੇਰੀ ਹੁਣ ਘਰਦਿਆਂ ਨਾਲ ਗੱਲ ਹੋਈ, ਕਹਿੰਦੇ ਇੱਕ ਪਾਸੇ ਲੱਗਣ ਵਾਲੀ ਕੋਈ ਗੱਲ ਹੈ, ਕਹਿੰਦੇ ਮੁੰਡੇ ਤੁਹਾਡੇ ਨਾਲ ਲੱਗੇ ਨਾ ਹੋਏ ਆ, ਤੁਸੀਂ ਉਹਨਾਂ ਨੂੰ ਛੱਡ ਕੇ ਉਹਨਾਂ ਨਾਲ ਲੱਗਦੇ ਹੋ।
ਲੱਗੇ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਦੇਖੋ ਕੱਲ ਆਪਾਂ ਇਹਨਾਂ ਕਾਟਨ ਕਰਕੇ ਆਏ, ਪਿੰਡ ਸਰਪੰਚ ਦਾ ਵੀ ਕਰਕੇ ਆਏ, ਇਹਨਾਂ ਦੀ ਸੇਵਾ ਵੀ ਆਪਾਂ ਕਹਿ ਕੇ ਆਏ ਭਾਈ ਇਹਨਾਂ ਦੀ ਸੇਵਾ ਗੁਰੂ ਘਰ ਲਈ 2.5 ਲੱਖ ਰੁਪਏ ਵੀ ਚੱਲ ਦੇਣਾ ਆਪਾਂ, ਹਨਾ, ਵੀ ਚਲੋ ਇਹ ਗੱਲ ਆਪਣੇ ਜਿੰਦਰ ਨੇ ਕਰਨਾ ਆਪਾਂ।
ਨਾ ਹਾਂ।
ਦੇਖੋ ਤੁਸੀਂ ਪਹਿਲ ਦਾ ਹੱਥੇ ਦੇਖੋ, ਹਨਾ। ਤੇ
ਨਹੀਂ ਯਾਰ, ਜਿਹੜੇ ਮੁੰਡਾ ਆਪਣੇ ਨਾਲ ਤੁਰਿਆ ਤੁਰਿਆ ਗੁਰਪ੍ਰੀਤ ਤੁਰਿਆ ਤਾਂ ਤੁਰਿਆ, ਤੇ ਕੋਈ ਫਰਕ ਨਹੀਂ।
ਨਹੀਂ ਦਿਲੋਂ ਜੀ, ਦਿਲੋਂ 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 ਜੀ, ਦਿਲੋਂ। ਤਾਂ ਹੀ ਤਾਂ ਲੈ ਕੇ ਗਏ ਵੀਰ ਜੀ ਆਪਾਂ, ਤਾਂ ਹੀ ਮਾਨ ਨਾਲ ਲੈ ਕੇ ਗਏ ਆ। ਇਹਨੇ ਨਹੀਂ ਬੁਲਾਇਆ ਤਾਂ ਵੀ ਲੈ ਕੇ ਗਏ ਮੈਂ, ਕੋਈ ਗੱਲ ਨਹੀਂ, ਆਪਣਾ ਵੀਰ ਹੈ ਯਾਰ, ਕੋਈ ਗੱਲ ਨਹੀਂ, ਦੁਨੀਆ ਮਰਜ਼ੀ ਕਹੀ ਜਾਵੇ, ਇਹਦੀ ਗੱਲ ਨਹੀਂ।
ਹਾਂ
ਗੁਰਪ੍ਰੀਤ ਜੀ,
ਹਾਂ ਹਾਂ ਹਾਂ। ਚਲ ਕੋਈ ਨੀ ਗੁਰਪ੍ਰੀਤ।
ਗੁਰਪ੍ਰੀਤ
ਠੀਕ ਆ ਬਾਈ ਜੀ, ਠੀਕ ਆ ਬਾਈ ਜੀ, ਵਾਹਿਗੁਰੂ ਜੀ ਕਾ
ਠੀਕ
ਹਾਂ, ਕੋਈ ਗੁੱਸਾ
ਖਾਲਸਾ।
ਹੈ ਵੀਰ, ਠੀਕ ਹੈ, ਗੁੱਸਾ ਨਹੀਂ ਕਰਨਾ ਆਪਣੇ ਭਰਾ।
ਨਾ ਕਰੀਂ ਚੰਗਾ, ਕੋਈ ਐਸੀ ਗੱਲ ਨਹੀਂ ਹੈ।
ਹਾਂ,
ਨਹੀਂ ਨਹੀਂ, ਕੋਈ ਗੱਲ ਨਹੀਂ,
ਦੇਖ ਭਰਾਵਾ, ਤੂੰ ਬਹੁਤ ਮਿਹਨਤ ਕੀਤੀ, ਮੈਨੂੰ ਨਹੀਂ ਕਹਿਣਾ ਚਾਹੀਦਾ ਸੀ, ਠੀਕ ਆ?
ਨਹੀਂ ਬਹੁਤ
ਕੋਈ ਗੱਲ ਨਹੀਂ, ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਮਿਹਨਤ ਕਰਨਾ ਆਪਾਂ ਇੰਨੀ ਆਪਣੀ ਚੀਜ਼ ਦੇ।
ਮੈਂ ਤਾਂ ਬਹੁਤ ਹੋਰ ਤਾਂ ਦੇਖ, ਮੈਂ ਇੱਕ ਗੱਲ ਦੱਸਾਂ ਤੈਨੂੰ, ਮੈਂ ਤਾਂ ਇਹੋ ਜਿਹਾ ਬੰਦਾ ਹੈ, ਦੇਖ ਇੱਕ ਤਾਂ ਨਾ ਮੇਰੇ ਦਿਮਾਗ 'ਚ ਨਹੀਂ ਇਹ ਗੱਲ ਰਹਿੰਦੀ ਵੀ ਮੈਂ MP ਹਾਂ,
ਜੀ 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 ਜੀ
ਵਾਹਿਗੁਰੂ, ਸਹੀ ਹੈ
ਠੀਕ ਹੈ ਨਾ? ਇਹ ਗੱਲ ਮੇਰੇ ਦਿਮਾਗ 'ਚ ਰਹਿੰਦੀ ਹੈ
ਜੀ
ਜੀ।
ਬਈ ਸਰਦਾਰ ਸਾਹਿਬ ਤੁਸੀਂ ਹੁਣ MP ਹੋ।
ਹਾਂਜੀ ਹਾਂਜੀ ਹਾਂਜੀ,
ਜੇ ਮੇਰੇ ਦਿਮਾਗ 'ਚ ਇਹ ਗੱਲ ਰਹਿੰਦੀ ਹੁੰਦੀ ਨਾ, ਤਾਂ ਪਹਿਲੀ ਗੱਲ ਤਾਂ ਵੀਡੀਓ ਹੀ ਨਹੀਂ ਸੀ ਪੈਣੀ
ਜੀ
ਬਿਲਕੁਲ ਬਿਲਕੁਲ, ਨਹੀਂ ਪੈਣੀ
ਵੀ ਤੇਰਾ ਰੁਤਬਾ ਇੰਨਾ ਵੱਡਾ ਵੀ ਤੂੰ ਇਹ ਕੰਮ ਨਾ ਕਰ। ਇੱਕ ਤਾਂ ਮੇਰੇ ਦਿਮਾਗ 'ਚ ਇਹ ਗੱਲ ਜਮਾ ਹੀ ਨਹੀਂ ਰਹਿੰਦੀ
ਨਾ। ਹਾਂਜੀ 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 ਹਾਂਜੀ, ਚਲ ਕੋਈ ਨਾ।
ਬਿਲਕੁਲ। ਤੇ ਦੂਜੀ ਗੱਲ ਇਹ ਮੇਰਾ ਸੁਭਾਅ ਹੈ, ਜਿੱਥੇ ਮੈਂ ਗਲਤੀ ਕਰਦਾ ਹੈ, ਇਨ ਫਿਊਚਰ ਵੀ ਜਿੱਥੇ ਕਰੂੰਗਾ, ਮੈਨੂੰ ਗਲਤੀ ਮੰਨਣ 'ਚ ਕਦੀ ਵੀ ਸ਼ਰਮ ਨਹੀਂ ਆਉਂਦੀ, ਕਦੇ ਵੀ ਐ ਨਹੀਂ ਆਉਂਦਾ ਯਾਰ ਵੀ ਤੂੰ ਕੌਣ ਹੈ ਤੇ ਗਲਤੀ ਕੀ ਤੋਂ। ਜੇ ਗਲਤੀ ਕੀਤੀ ਤਾਂ ਕੀਤੀ।
ਗੁਰਪ੍ਰੀਤ
ਹਾਂਜੀ ਹਾਂਜੀ।
ਆਪਣੇ ਵੀਰ ਲਾਈਨ ਤੇ ਹੈ
ਅੱਛਾ ਬਾਈ, ਸਤਿ ਸ੍ਰੀ
ਹੈਲੋ,
ਵੀਰ ਜੀ।
ਅਕਾਲ।
ਸਤਿ ਸ੍ਰੀ ਅਕਾਲ। ਚੱਲ ਯਾਰ ਕੋਈ ਨੀ, ਬਹੁਤਾ ਨੀ ਗੁੱਸਾ ਕਰੀਦਾ। ਚੱਲ ਗਲਤੀ ਮੇਰੇ ਤੋਂ ਹੋ ਗਈ, ਮੇਰੀ ਘਰਦਿਆਂ ਨਾਲ ਵੀ ਚੱਲ ਹੋਈ, ਹੋਰ ਬੰਦਿਆਂ ਨਾਲ ਵੀ ਹੋਈ। ਅਗਲਾ ਕਹਿੰਦਾ ਉਹਨਾਂ ਨਾਲ ਬਣੇ ਨਾ ਬਣੇ, ਮੁੰਡੇ ਨੇ ਤਾਂ ਤੇਰੇ ਲਈ ਮਿਹਨਤ ਕੀਤੀ ਨਾ ਦਿਨ ਰਾਤ। ਉਹ ਮੈਂ ਕਿਹਾ ਯਾਰ ਰਾਤੀ ਮੈਨੂੰ ਪੰਜ ਚਾਰ ਫੋਨ ਆਏ, ਉਹਨਾਂ ਨੇ ਸਾਲੇ ਨੇ ਸਵੇਰ ਤੱਕ ਬਸ ਇੰਨਾ ਮੇਰਾ ਦਿਮਾਗ ਕਰਦਾ 2-3 ਵਜੇ ਤੱਕ ਆਏ। ਮੈਂ ਕਿਹਾ ਮੇਰੇ ਦਿਮਾਗ 'ਚ ਨਹੀਂ ਗੱਲ ਬੜੀ, ਮੈਂ ਉੱਠਦੇ ਸਾਰ ਹੀ ਵੀਡੀਓ ਪਾਤੀ ਸ਼ਹਿਰ ਹੁੰਦੇ ਸਾਰ। ਮੈਂ ਸਗੋਂ ਸੇਵਕ ਨਾਲ ਵੀ ਨੀ ਸਲਾਹ ਕੀਤੀ, ਮੈਨੂੰ ਕਿਹਾ ਵੀ ਸੇਵਕ ਨੇ ਵੀ ਪਾਉਣੀ ਨਹੀਂ ਸੀ। ਫਿਰ ਮੈਂ ਹਟਵਾ ਨਹੀਂ ਦਿੱਤੀ, ਦੁਪਹਿਰੀ ਕਹਿ ਕੇ ਨਾ, ਠੀਕ ਹੈ, ਕਹਿੰਦੀ ਮੁੰਡੇ ਨੇ ਤੁਹਾਡੀ ਕੀਤੀ ਹੈ ਮਦਦ, ਠੀਕ ਹੈ ਨਾ, ਦਿਨ ਰਾਤ ਇੱਕ ਕੀਤਾ ਬੰਦੇ ਨੇ, ਚਾਹੇ ਕਹਿੰਦੀ ਘੱਟ ਕੀਤੀ ਚਾਹੇ ਵੱਧ ਕੀਤੀ, ਕਹਿੰਦੀ ਖੜਿਆ ਤਾਂ ਤੁਹਾਡੇ ਨਾਲ ਹੈ ਨਾ, ਕਹਿੰਦੀ ਵੋਟ ਤਾਂ ਤੁਹਾਡੇ ਹੀ ਪਾਈ ਹੈ,
ਬਿਲਕੁਲ ਸਹੀ ਹੈ ਜੀ। ਬਿਲਕੁਲ ਸਹੀ ਹੈ ਜੀ।
ਨਾਲੇ ਬਾਈ ਜੇ ਹੁਣ ਗੱਲਾਂ,
ਖਵਾਈ ਹੈ ਜੀ ਭਾਈ, ਖਵਾਈ ਹੈ।
ਠੀਕ ਹੈ, ਕਹਿੰਦੀ ਵੀ ਤੁਹਾਨੂੰ ਇਹ ਕਹਿਣਾ ਨਹੀਂ ਸੀ ਚਾਹੀਦਾ।
ਜੇ ਬਾਈ ਗੱਲਾਂ,
ਮੈਂ ਕਿਹਾ ਯਾਰ ਤੂੰ ਫੋਨ ਕੱਟ, ਚੱਲ ਮੈਂ ਮੁੰਡੇ ਤੋਂ ਸੌਰੀ ਅਪੋਲੋਜਾਈਜ਼ ਕਰ ਲੈਂਦੇ ਆ ਬਈ, ਹਨਾ।
ਹਾਂਜੀ ਹਾਂਜੀ।
ਕੋਈ ਨੀ ਭਰਾਵਾ, ਕੋਈ ਨੀ, ਐ ਹੋ ਜਾਂਦਾ ਹੁੰਦਾ ਕਈ ਵਾਰੀ, ਹਨਾ।
ਗੁਰਪ੍ਰੀਤ ਵੀਰ ਆਪਣਾ ਕੋਈ ਨਾ, ਆਪਣੇ ਭਰਾ ਯਾਰ ਆਪਣਾ, ਆਪਾਂ ਐਸੀ ਗੱਲ ਨਹੀਂ, ਮੇਰਾ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਕੋਈ ਗੱਲ ਨੀ, ਤੈਨੂੰ ਕੋਈ ਕੰਮ ਹੋਵੇ ਕੁਝ ਹੋਵੇ ਜਦ ਮਰਜ਼ੀ ਫੋਨ ਕਰੂੰਗਾ।
ਵੀ ਵੀਰ ਆ।
ਤੇ ਦਿਮਾਗ 'ਚ ਥੋੜਾ ਜਿਹਾ ਸੀਗਾ, ਬਾਕੀ ਮੈਨੂੰ ਐ ਤਾਂ ਹੈ ਹੀ ਆ, ਦੇਖ ਗੱਲ ਸਿੱਧੀ ਜਿਹੀ ਹੁੰਦੀ ਹੈ ਵੀ ਜੇ ਕਿਸੇ ਦੇ ਖਿਲਾਫ ਬੋਲਾਂਗੇ, ਕੁਝ ਕਹਾਂਗੇ, ਤਾਂ ਅਗਲਾ ਜਿਹਨੇ ਤੱਕ ਪਹਿਲੀ ਗੱਲ ਤਾਂ ਤੁਹਾਡਾ ਸੰਵਾਰਿਆ ਹੋਵੇ ਉਹਨੂੰ ਤਾਂ ਗੁੱਸਾ ਵੱਧ ਆਉਂਦਾ।
ਨਹੀਂ ਚੱਲ ਕੋਈ ਨਾ ਜੀ, ਵਧੀਆ, ਬਿਲਕੁਲ ਸਹੀ ਹੈ ਜੀ।
ਠੀਕ ਹੈ ਨਾ। ਇਹ ਮੁੰਡਾ ਆਪਣੇ ਨਾਲ ਦੇਖ ਵਧੀਆ ਖੜਿਆ, ਵਧੀਆ ਇਹਨੇ ਮਿਹਨਤ ਕੀਤੀ ਹੈ, ਬਹੁਤ ਮਿਹਨਤ ਕੀਤੀ ਹੈ।
ਨਹੀਂ ਨਹੀਂ, ਬਹੁਤ ਦਿਲੋਂ ਕੀਤਾ ਜੀ, ਦਿਲੋਂ ਕੀਤਾ ਵੀਰ ਜੀ। ਪਤਾ ਕੀ ਗੱਲ ਆ, ਆਪਾਂ ਆਪਣੀ ਕਹਿੰਦੀ ਦੋ ਥੋੜੀ ਆ, ਲੋਕ ਥੋੜੇ ਬਹੁਤ ਬੈਠੇ ਆ, ਲੋਕਾਂ ਨੇ ਪਤਾ ਨਹੀਂ ਯਾਰ ਇੱਕ ਦੂਜੇ ਪਾਸੇ ਕੀ ਭਰ ਦਿੰਦੇ ਕੀ ਨਹੀਂ ਭਰ ਦਿੰਦੇ, ਹਨਾ, ਵੀ ਫਲਾਨਾ ਹੈ ਫਲਾਨਾ ਜਾਣ ਕੇ, ਕਿਉਂਕਿ ਦੇਖੋ ਇੰਨਾ ਸਤਿਕਾਰ ਕੀਤਾ ਤੁਹਾਡਾ ਇਹਨਾਂ ਨੇ।
ਨਹੀਂ ਪਰ ਦਿੰਦੇ ਉਹ ਨਾ ਰਾਤੀ ਮੈਂ ਤੈਨੂੰ ਕੀ ਦੱਸਾਂ, ਬਸ ਮੈਨੂੰ ਪੰਜ ਚਾਰ ਜਣਿਆਂ ਦਾ ਫੋਨ ਆਇਆ, ਕਹਿੰਦੇ ਜੀ ਤੁਸੀਂ ਫਿਰ ਇੱਕ ਪਾਸੇ ਹੀ ਲੱਗ ਜਾਓ, ਫਿਰ ਉੱਧਰ ਹੀ ਹੋ ਜਾਓ, ਇਹ ਉਹ।
ਹਾਂਜੀ
ਫਿਰ ਮੇਰੀ ਹੁਣ ਘਰਦਿਆਂ ਨਾਲ ਗੱਲ ਹੋਈ, ਕਹਿੰਦੇ ਇੱਕ ਪਾਸੇ ਲੱਗਣ ਵਾਲੀ ਕੋਈ ਗੱਲ ਹੈ, ਕਹਿੰਦੇ ਮੁੰਡੇ ਤੁਹਾਡੇ ਨਾਲ ਲੱਗੇ ਨਾ ਹੋਏ ਆ, ਤੁਸੀਂ ਉਹਨਾਂ ਨੂੰ ਛੱਡ ਕੇ ਉਹਨਾਂ ਨਾਲ ਲੱਗਦੇ ਹੋ।
ਲੱਗੇ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਦੇਖੋ ਕੱਲ ਆਪਾਂ ਇਹਨਾਂ ਪ੍ਰਸ਼ਾਸਨ ਕਰਕੇ ਆਏ, ਪਿੰਡ ਸਰਪੰਚ ਦਾ ਵੀ ਕਰਕੇ ਆਏ, ਇਹਨਾਂ ਦੀ ਸੇਵਾ ਵੀ ਆਪਾਂ ਕਹਿ ਕੇ ਆਏ ਭਾਈ ਇਹਨਾਂ ਦੀ ਸੇਵਾ ਗੁਰੂ ਘਰ ਲਈ 2.5 ਲੱਖ ਰੁਪਏ ਵੀ ਚੱਲ ਦੇਣਾ ਆਪਾਂ, ਹਨਾ, ਵੀ ਚਲੋ ਇਹਦੇ ਨਾਲ ਆਪਣੇ ਜਿੰਦਰ ਨੇ ਕਰਨਾ ਆਪਾਂ।
ਹਾਂ,
ਦੇਖੋ ਤੁਸੀਂ ਪਹਿਲ ਦਾ ਹੱਥੇ ਦੇਖੋ, ਹਨਾ, ਤੇ
ਨਹੀਂ ਯਾਰ, ਜਿਹੜੇ ਮੁੰਡਾ ਆਪਣੇ ਨਾਲ ਤੁਰਿਆ ਤੁਰਿਆ ਗੁਰਪ੍ਰੀਤ ਤੁਰਿਆ ਤਾਂ ਤੁਰਿਆ, ਤੇ ਕੋਈ ਫਰਕ
ਨਹੀਂ ਦਿਲੋਂ ਜੀ, ਦਿਲੋਂ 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 ਜੀ, ਦਿਲੋਂ। ਤਾਂ ਹੀ ਤਾਂ ਲੈ ਕੇ ਗਏ ਵੀਰ ਜੀ ਆਪਾਂ, ਤਾਂ ਹੀ ਮਾਨ ਨਾਲ ਲੈ ਕੇ ਗਏ ਆ। ਇਹਨੇ ਨਹੀਂ ਬੁਲਾਇਆ ਤਾਂ ਵੀ ਲੈ ਕੇ ਗਏ ਮੈਂ, ਕੋਈ ਗੱਲ ਨਹੀਂ, ਆਪਣਾ ਵੀਰ ਹੈ ਯਾਰ, ਕੋਈ ਗੱਲ ਨਹੀਂ, ਦੁਨੀਆ ਮਰਜ਼ੀ ਕਹੀ ਜਾਵੇ, ਇਹਦੀ ਗੱਲ ਨਹੀਂ।
ਹਾਂ
ਗੁਰਪ੍ਰੀਤ ਜੀ,
ਹਾਂ ਹਾਂ, ਚਲ ਕੋਈ ਨੀ ਗੁਰਪ੍ਰੀਤ।
ਗੁਰਪ੍ਰੀਤ
ਠੀਕ ਆ ਬਾਈ ਜੀ, ਠੀਕ ਆ ਬਾਈ ਜੀ, ਵਾਹਿਗੁਰੂ ਜੀ ਕਾ
ਠੀਕ ਹੈ ਵੀਰੇ,
ਹਾਂ, ਕੋਈ
ਖਾਲਸਾ।
ਠੀਕ ਹੈ, ਗੁੱਸਾ ਨਹੀਂ ਕਰਨਾ ਆਪਣੇ ਭਰਾ।
ਗੁੱਸਾ ਨਾ ਕਰੀਂ ਚੰਗਾ, ਕੋਈ ਐਸੀ ਗੱਲ ਨਹੀਂ ਹੈ।
ਹਾਂ,
ਨਹੀਂ ਨਹੀਂ, ਕੋਈ ਗੱਲ ਨਹੀਂ,
ਦੇਖ ਭਰਾਵਾ, ਤੂੰ ਬਹੁਤ ਮਿਹਨਤ ਕੀਤੀ, ਮੈਨੂੰ ਨਹੀਂ ਕਹਿਣਾ ਚਾਹੀਦਾ ਸੀ, ਠੀਕ ਆ।
ਕੋਈ ਗੱਲ ਨਹੀਂ, ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਮਿਹਨਤ ਕਰਨਾ ਆਪਾਂ ਇੰਨੀ ਆਪਣੀ ਚੀਜ਼ ਦੇ।
ਮੈਂ ਤਾਂ ਬਹੁਤ ਹੋਰ ਤਾਂ ਦੇਖ, ਮੈਂ ਇੱਕ ਗੱਲ ਦੱਸਾਂ ਤੈਨੂੰ, ਮੈਂ ਤਾਂ ਇਹੋ ਜਿਹਾ ਬੰਦਾ ਹੈ, ਦੇਖ ਇੱਕ ਤਾਂ ਨਾ ਮੇਰੇ ਦਿਮਾਗ 'ਚ ਨਹੀਂ ਇਹ ਗੱਲ ਰਹਿੰਦੀ ਵੀ ਮੈਂ MP ਹਾਂ,
ਜੀ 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 ਜੀ
ਵਾਹਿਗੁਰੂ, ਸਹੀ ਹੈ
ਠੀਕ ਹੈ ਨਾ, ਇਹ ਗੱਲ ਮੇਰੇ ਦਿਮਾਗ 'ਚ ਰਹਿੰਦੀ ਹੈ
ਜੀ
ਜੀ।
ਬਈ ਸਰਦਾਰ ਸਾਹਿਬ ਤੁਸੀਂ ਹੁਣ MP ਹੋ।
ਹਾਂਜੀ ਹਾਂਜੀ ਹਾਂਜੀ,
ਜੇ ਮੇਰੇ ਦਿਮਾਗ 'ਚ ਇਹ ਗੱਲ ਰਹਿੰਦੀ ਹੁੰਦੀ ਨਾ, ਤਾਂ ਪਹਿਲੀ ਗੱਲ ਤਾਂ ਵੀਡੀਓ ਹੀ ਨਹੀਂ ਸੀ ਪੈਣੀ।
ਜੀ।
ਬਿਲਕੁਲ ਬਿਲਕੁਲ।
ਇੱਕ ਤਾਂ ਰੁਤਬਾ ਇੰਨਾ ਵੱਡਾ ਵੀ ਤੂੰ ਇਹ ਕੰਮ ਨਾ ਕਰ, ਇੱਕ ਤਾਂ ਦਿਮਾਗ 'ਚ ਇਹ ਗੱਲ ਜਮਾ ਹੀ ਨਹੀਂ ਰਹਿੰਦੀ।
ਨਹੀਂ ਨਾ। ਹਾਂਜੀ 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 ਹਾਂਜੀ
ਬਿਲਕੁਲ। ਤੇ ਦੂਜੀ ਗੱਲ ਇਹ ਮੇਰਾ ਸੁਭਾਅ ਹੈ, ਜਿੱਥੇ ਮੈਂ ਗਲਤੀ ਕਰਦਾ ਹੈ, ਇਨ ਫਿਊਚਰ ਵੀ ਜਿੱਥੇ ਕਰੂੰਗਾ, ਮੈਨੂੰ ਗਲਤੀ ਮੰਨਣ 'ਚ ਕਦੀ ਵੀ ਸ਼ਰਮ ਨਹੀਂ ਆਉਂਦੀ, ਕਦੇ ਵੀ ਐ ਨਹੀਂ ਆਉਂਦਾ ਯਾਰ ਵੀ ਤੂੰ ਕੌਣ ਹੈ ਤੇ ਗਲਤੀ ਕੀ ਤੋਂ, ਜੇ ਗਲਤੀ ਕੀਤੀ ਤਾਂ ਕੀਤੀ।
ਗੁਰਪ੍ਰੀਤ
ਹਾਂਜੀ ਹਾਂਜੀ।
ਆਪਣੇ ਵੀਰ ਲਾਈਨ ਤੇ ਹੈ।
ਅੱਛਾ।
ਹੈਲੋ,
ਬਾਈ ਸਤਿ ਸ੍ਰੀ ਅਕਾਲ।
ਵੀਰ ਜੀ।
ਸਤਿ ਸ੍ਰੀ ਅਕਾਲ। ਚੱਲ ਯਾਰ ਕੋਈ ਨੀ, ਬਹੁਤਾ ਨੀ ਗੁੱਸਾ ਕਰੀਦਾ। ਚੱਲ ਗਲਤੀ ਮੇਰੇ ਤੋਂ ਹੋ ਗਈ, ਮੇਰੀ ਘਰਦਿਆਂ ਨਾਲ ਵੀ ਚੱਲ ਹੋਈ, ਹੋਰ ਬੰਦਿਆਂ ਨਾਲ ਵੀ ਹੋਈ। ਅਗਲਾ ਕਹਿੰਦਾ ਉਹਨਾਂ ਨਾਲ ਬਣੇ ਨਾ ਬਣੇ, ਮੁੰਡੇ ਨੇ ਤਾਂ ਤੇਰੇ ਲਈ ਮਿਹਨਤ ਕੀਤੀ ਨਾ ਦਿਨ ਰਾਤ। ਉਹ ਮੈਂ ਕਿਹਾ ਯਾਰ ਰਾਤੀ ਮੈਨੂੰ 5-4 ਫੋਨ ਆਏ, ਉਹਨਾਂ ਨੇ ਸਾਲੇ ਨੇ ਸਵੇਰ ਤੱਕ ਬਸ ਇੰਨਾ ਮੇਰਾ ਦਿਮਾਗ ਖਾਧਾ, 2-3 ਵਜੇ ਤੱਕ ਆਏ। ਮੈਂ ਕਿਹਾ ਮੇਰੇ ਦਿਮਾਗ 'ਚ ਨਹੀਂ ਗੱਲ ਬੜੀ, ਮੈਂ ਉੱਠਦੇ ਸਾਰ ਹੀ ਵੀਡੀਓ ਪਾਤੀ ਸ਼ਹਿਰ ਹੁੰਦੇ ਸਾਰ। ਮੈਂ ਸਗੋਂ ਸੇਵਕ ਨਾਲ ਵੀ ਨੀ ਸਲਾਹ ਕੀਤੀ, ਮੈਨੂੰ ਕਿਹਾ ਵੀ ਸੇਵਕ ਨੇ ਵੀ ਪਾਉਣੀ ਨਹੀਂ ਸੀ। ਫਿਰ ਮੈਂ ਹਟਵਾ ਨਹੀਂ ਦਿੱਤੀ, ਦੁਪਹਿਰੀ ਕਹਿ ਕੇ ਨਾ, ਠੀਕ ਹੈ, ਕਹਿੰਦੀ ਮੁੰਡੇ ਨੇ ਤੁਹਾਡੀ ਕੀਤੀ ਹੈ ਮਦਦ,
ਹੂੰ।
ਬਿਲਕੁਲ ਸਹੀ ਹੈ ਜੀ,
ਠੀਕ ਹੈ ਨਾ, ਦਿਨ ਰਾਤ ਇੱਕ ਕੀਤਾ ਬੰਦੇ ਨੇ, ਚਾਹੇ ਕਹਿੰਦੀ ਘੱਟ ਕੀਤੀ ਚਾਹੇ ਵੱਧ ਕੀਤੀ, ਕਹਿੰਦੀ ਖੜਿਆ ਤਾਂ ਤੁਹਾਡੇ ਨਾਲ ਹੈ ਨਾ, ਕਹਿੰਦੀ ਵੋਟ ਤਾਂ ਤੁਹਾਡੇ ਹੀ ਪਾਈ ਹੈ,
ਬਿਲਕੁਲ ਸਹੀ ਹੈ ਜੀ।
ਨਾਲੇ ਬਾਈ ਜੇ ਹੁਣ ਗੱਲਾਂ,
ਖਵਾਈ ਹੈ ਜੀ ਭਾਈ।
ਠੀਕ ਹੈ, ਕਹਿੰਦੀ ਵੀ ਤੁਹਾਨੂੰ ਇਹ ਕਹਿਣਾ ਨਹੀਂ ਸੀ ਚਾਹੀਦਾ।
ਜੇ ਬਾਈ ਗੱਲਾਂ,
ਮੈਂ ਕਿਹਾ ਯਾਰ ਤੂੰ ਫੋਨ ਕੱਟ, ਚੱਲ ਮੈਂ ਮੁੰਡੇ ਤੋਂ ਸੌਰੀ ਅਪੋਲੋਜਾਈਜ਼ ਕਰ ਲੈਂਦੇ ਆ ਬਈ, ਹਨਾ, ਕੋਈ ਨੀ ਭਰਾਵਾ, ਕੋਈ ਨੀ, ਐ ਹੋ ਜਾਂਦਾ ਹੁੰਦਾ ਕਈ ਵਾਰੀ, ਹਨਾ।
ਹਾਂਜੀ ਹਾਂਜੀ। ਗੁਰਪ੍ਰੀਤ ਵੀਰ ਆਪਣਾ ਕੋਈ ਨਾ, ਆਪਣੇ ਭਰਾ ਯਾਰ ਆਪਾਂ ਐਸੀ ਗੱਲ ਨਹੀਂ, ਮੇਰਾ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ ਕੋਈ ਗੱਲ ਨੀ, ਤੈਨੂੰ ਕੋਈ ਕੰਮ ਹੋਵੇ ਕੁਛ ਹੋਵੇ ਜਦ ਮਰਜ਼ੀ ਫੋਨ ਕਰੂੰਗਾ।
ਵੀ ਵੀਰ ਆ।
ਤੇ ਦਿਮਾਗ 'ਚ ਥੋੜਾ ਜਿਹਾ ਸੀਗਾ, ਬਾਕੀ ਮੈਨੂੰ ਐ ਤਾਂ ਹੈ ਹੀ ਆ, ਦੇਖ ਗੱਲ ਸਿੱਧੀ ਜਿਹੀ ਹੁੰਦੀ ਹੈ ਵੀ ਜੇ ਕਿਸੇ ਦੇ ਖਿਲਾਫ ਬੋਲਾਂਗੇ, ਕੁਛ ਕਹਾਂਗੇ, ਤਾਂ ਅਗਲਾ ਜਿਹਨੇ ਤੱਕ ਪਹਿਲੀ ਗੱਲ ਤਾਂ ਤੁਹਾਡਾ ਸੰਵਾਰਿਆ ਹੋਵੇ ਉਹਨੂੰ ਤਾਂ ਗੁੱਸਾ ਵੱਧ ਆਉਂਦਾ।
ਨਹੀਂ ਚੱਲ ਕੋਈ ਨਾ ਜੀ, ਵਧੀਆ ਬਿਲਕੁਲ ਸਹੀ ਹੈ ਜੀ।
ਠੀਕ ਹੈ ਨਾ। ਇਹ ਮੁੰਡਾ ਆਪਣੇ ਨਾਲ ਦੇਖ ਵਧੀਆ ਖੜਿਆ, ਵਧੀਆ ਇਹਨੇ ਮਿਹਨਤ ਕੀਤੀ ਹੈ, ਬਹੁਤ ਮਿਹਨਤ ਕੀਤੀ ਹੈ।
ਨਹੀਂ ਨਹੀਂ, ਬਹੁਤ ਦਿਲੋਂ ਕੀਤੀ, ਦਿਲੋਂ ਕੀਤਾ ਵੀਰ ਜੀ। ਪਤਾ ਕੀ ਗੱਲ ਆ, ਆਪਾਂ ਆਪਣੀ ਕਹਿੰਦੀ ਦੋ ਥੋੜੀ ਆ, ਲੋਕ ਥੋੜੇ ਬਹੁਤ ਬੈਠੇ ਆ, ਲੋਕਾਂ ਨੇ ਪਤਾ ਨਹੀਂ ਯਾਰ ਇੱਕ ਦੂਜੇ ਪਾਸੇ ਕੀ ਭਰ ਦਿੰਦੇ ਕੀ ਨਹੀਂ ਭਰ ਦਿੰਦੇ, ਹਨਾ, ਵੀ ਫਲਾਨਾ ਹੈ ਫਲਾਨਾ ਜਾਣ ਕੇ, ਕਿਉਂਕਿ ਦੇਖੋ ਇੰਨਾ ਸਤਿਕਾਰ ਕੀਤਾ ਤੁਹਾਡਾ ਇਹਨਾਂ ਨੇ।
ਨਹੀਂ ਪਰ ਦਿੰਦੇ ਉਹ ਨਾ ਪਤਾ ਰਾਤੀ ਮੈਂ ਤੈਨੂੰ ਕੀ ਦੱਸਾਂ, ਬਸ ਮੈਨੂੰ 5-4 ਜਣਿਆਂ ਦਾ ਫੋਨ ਆਇਆ, ਕਹਿੰਦੇ ਜੀ ਤੁਸੀਂ ਫਿਰ ਇੱਕ ਪਾਸੇ ਹੀ ਲੱਗ ਜਾਓ, ਫਿਰ ਉੱਧਰ ਹੀ ਹੋ ਜਾਓ, ਇਹ ਉਹ।
ਹਾਂਜੀ
ਫਿਰ ਮੇਰੀ ਹੁਣ ਘਰਦਿਆਂ ਨਾਲ ਗੱਲ ਹੋਈ, ਕਹਿੰਦੇ ਇੱਕ ਪਾਸੇ ਲੱਗਣ ਵਾਲੀ ਕੀ ਗੱਲ ਹੈ, ਕਹਿੰਦੇ ਮੁੰਡੇ ਤੁਹਾਡੇ ਨਾਲ ਲੱਗੇ ਨਾ ਹੋਏ ਆ, ਤੁਸੀਂ ਉਹਨਾਂ ਨੂੰ ਛੱਡ ਕੇ ਉਹਨਾਂ ਨਾਲ ਲੱਗਦੇ ਹੋ।
ਲੱਗੀ ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਦੇਖੋ ਕੱਲ ਆਪਾਂ ਇਹਨਾਂ ਪ੍ਰਸ਼ਨ ਕਰਕੇ ਆਏ, ਪਿੰਡ ਸਰਪੰਚ ਦਾ ਵੀ ਕਰਕੇ ਆਏ, ਇਹਨਾਂ ਦੀ ਸੇਵਾ ਵੀ ਆਪਾਂ ਕਹਿ ਕੇ ਆਏ ਭਾਈ ਇਹਨਾਂ ਦੀ ਸੇਵਾ ਗੁਰੂ ਘਰ ਲਈ 2.5 ਲੱਖ ਰੁਪਏ ਵੀ ਚੱਲ ਦੇਣਾ ਆਪਾਂ, ਹਨਾ, ਵੀ ਚਲੋ ਇਹਦੇ ਨਾਲ ਆਪਣੇ ਜਿੰਦਰ ਨੇ ਕਰਨਾ ਆਪਾਂ।
ਹਾਂ
ਦੇਖੋ ਤੁਸੀਂ ਪਹਿਲ ਦਾ ਰਸਤੇ ਦੇਖੋ, ਹਨਾ, ਤੇ
ਨਹੀਂ ਯਾਰ, ਜਿਹੜੇ ਮੁੰਡਾ ਆਪਣੇ ਨਾਲ ਤੁਰਿਆ ਤੁਰਿਆ ਗੁਰਪ੍ਰੀਤ ਤੁਰਿਆ ਤਾਂ ਤੁਰਿਆ, ਇਹਦੇ 'ਚ ਕੋਈ ਫਰਕ
ਨਹੀਂ ਦਿਲੋਂ ਜੀ, ਦਿਲੋਂ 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 ਜੀ, ਦਿਲੋਂ। ਤਾਂ ਹੀ ਤਾਂ ਲੈ ਕੇ ਗਏ ਵੀਰ ਜੀ ਆਪਾਂ, ਤਾਂ ਹੀ ਮਾਨ ਨਾਲ ਲੈ ਕੇ ਗਏ ਆ। ਇਹਨੇ ਨਹੀਂ ਬੁਲਾਇਆ ਤਾਂ ਵੀ ਲੈ ਕੇ ਗਏ ਮੈਂ, ਕੋਈ ਗੱਲ ਨਹੀਂ, ਆਪਣਾ ਵੀਰ ਹੈ ਯਾਰ, ਕੋਈ ਗੱਲ ਨਹੀਂ, ਦੁਨੀਆ ਮਰਜ਼ੀ ਕਹੀ ਜਾਵੇ, ਇਹਦੀ ਗੱਲ ਨਹੀਂ।
ਹਾਂ ਹਾਂ, ਚਲ ਕੋਈ ਨੀ ਗੁਰਪ੍ਰੀਤ।
ਗੁਰਪ੍ਰੀਤ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਕੋਈ ਗੁੱਸਾ ਨਾ ਕਰੀਂ ਚੰਗਾ, ਕੋਈ ਐਸੀ ਗੱਲ ਨਹੀਂ ਹੈ।
ਠੀਕ ਹੈ, ਗੁੱਸਾ ਨਹੀਂ ਕਰਨਾ ਆਪਣੇ ਭਰਾ। ਹਾਂ,
ਨਹੀਂ ਨਹੀਂ, ਕੋਈ ਗੱਲ ਨਹੀਂ,
ਦੇਖ ਭਰਾਵਾ, ਤੂੰ ਬਹੁਤ ਮਿਹਨਤ ਕੀਤੀ, ਮੈਨੂੰ ਨਹੀਂ ਕਹਿਣਾ ਚਾਹੀਦਾ ਸੀ, ਚੰਗਾ।
ਕੋਈ ਗੱਲ ਨਹੀਂ, ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਮਿਹਨਤ ਕਰਨਾ ਆਪਾਂ ਇੰਨੀ ਆਪਣੀ ਚੀਜ਼ ਦੇ।
ਮੈਂ ਤਾਂ ਬਹੁਤ ਹੋਰ ਤਾਂ ਦੇਖ, ਮੈਂ ਇੱਕ ਗੱਲ ਦੱਸਾਂ ਤੈਨੂੰ, ਮੈਂ ਤਾਂ ਇਹੋ ਜਿਹਾ ਬੰਦਾ ਹੈ, ਦੇਖ ਇੱਕ ਤਾਂ ਨਾ ਮੇਰੇ ਦਿਮਾਗ 'ਚ ਨਹੀਂ ਇਹ ਗੱਲ ਰਹਿੰਦੀ ਵੀ ਮੈਂ MP ਹਾਂ,
ਜੀ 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 ਜੀ
ਵਾਹਿਗੁਰੂ, ਸਹੀ ਹੈ
ਠੀਕ ਹੈ ਨਾ? ਇਹ ਗੱਲ ਮੇਰੇ ਦਿਮਾਗ 'ਚ ਰਹਿੰਦੀ ਹੈ
ਜੀ
ਜੀ।
ਬਈ ਸਰਦਾਰ ਸਾਹਿਬ ਤੁਸੀਂ ਹੁਣ MP ਹੋ।
ਹਾਂਜੀ ਹਾਂਜੀ ਹਾਂਜੀ,
ਜੇ ਮੇਰੇ ਦਿਮਾਗ 'ਚ ਇਹ ਗੱਲ ਰਹਿੰਦੀ ਹੁੰਦੀ ਨਾ, ਤਾਂ ਪਹਿਲੀ ਗੱਲ ਤਾਂ ਵੀਡੀਓ ਹੀ ਨਹੀਂ ਸੀ ਪੈਣੀ
ਜੀ
ਬਿਲਕੁਲ ਬਿਲਕੁਲ ਨਹੀਂ ਪੈਣੀ
ਵੀ ਤੇਰਾ ਰੁਤਬਾ ਏਡਾ ਵੱਡਾ ਵੀ ਤੂੰ ਇਹ ਕੰਮ ਨਾ ਕਰ। ਇੱਕ ਤਾਂ ਮੇਰੇ ਦਿਮਾਗ 'ਚ ਇਹ ਗੱਲ ਜਮਾ ਹੀ ਨਹੀਂ ਰਹਿੰਦੀ
ਹਾਂ। ਹਾਂਜੀ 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 ਹਾਂਜੀ, ਚਲੋ ਕੋਈ
ਬਿਲਕੁਲ। ਤੇ ਦੂਜੀ ਗੱਲ ਇਹ ਮੇਰਾ ਸੁਭਾਅ ਹੈ, ਜਿੱਥੇ ਮੈਂ ਗਲਤੀ ਕਰਦਾ ਹੈ, ਇਨ ਫਿਊਚਰ ਵੀ ਜਿੱਥੇ ਕਰੂੰਗਾ, ਮੈਨੂੰ ਗਲਤੀ ਮੰਨਣ 'ਚ ਕਦੀ ਵੀ ਸ਼ਰਮ ਨਹੀਂ ਆਉਂਦੀ, ਕਦੇ ਵੀ ਐ ਨਹੀਂ ਆਉਂਦਾ ਯਾਰ ਵੀ ਤੂੰ ਕੌਣ ਹੈ ਤੇ ਗਲਤੀ ਕੀ ਤੋਂ, ਜੇ ਗਲਤੀ ਕੀਤੀ ਤਾਂ ਕੀਤੀ।
ਗੁਰਪ੍ਰੀਤ
ਹਾਂਜੀ ਹਾਂਜੀ।
ਆਪਣੇ ਵੀਰ ਲਾਈਨ ਤੇ ਹੈ
ਅੱਛਾ ਬਾਈ, ਸਤਿ ਸ੍ਰੀ
ਹੈਲੋ,
ਵੀਰ ਜੀ।
ਅਕਾਲ।
ਸਤਿ ਸ੍ਰੀ ਅਕਾਲ। ਚੱਲ ਯਾਰ ਕੋਈ ਨੀ, ਬਹੁਤਾ ਨੀ ਗੁੱਸਾ ਕਰੀਦਾ। ਚੱਲ ਗਲਤੀ ਮੇਰੇ ਤੋਂ ਹੋ ਗਈ, ਮੇਰੀ ਘਰਦਿਆਂ ਨਾਲ ਵੀ ਚੱਲ ਹੋਈ, ਹੋਰ ਬੰਦਿਆਂ ਨਾਲ ਵੀ ਹੋਈ। ਅਗਲਾ ਕਹਿੰਦਾ ਉਹਨਾਂ ਨਾਲ ਬਣੇ ਨਾ ਬਣੇ, ਮੁੰਡੇ ਨੇ ਤਾਂ ਤੇਰੇ ਲਈ ਮਿਹਨਤ ਕੀਤੀ ਨਾ ਦਿਨ ਰਾਤ। ਉਹ ਮੈਂ ਕਿਹਾ ਯਾਰ ਰਾਤੀ ਮੈਨੂੰ ਪੰਜ ਚਾਰ ਫੋਨ ਆਏ, ਉਹਨਾਂ ਨੇ ਸਾਲੇ ਨੇ ਸਵੇਰ ਤੱਕ ਬਸ ਇੰਨਾ ਮੇਰਾ ਦਿਮਾਗ ਕਰਦਾ 2-3 ਵਜੇ ਤੱਕ ਆਏ। ਮੈਂ ਕਿਹਾ ਮੇਰੇ ਦਿਮਾਗ 'ਚ ਵੀ ਗੱਲ ਬੜੀ, ਤਾਂ ਉੱਠਦੇ ਸਾਰੀ ਵੀਡੀਓ ਪਾਤੀ ਸ਼ਹਿਰ ਹੁੰਦੇ ਸਾਰ। ਮੈਂ ਸਗੋਂ ਸੇਵਕ ਨਾਲ ਵੀ ਨੀ ਸਲਾਹ ਕੀਤੀ, ਮੈਨੂੰ ਕਿਹਾ ਵੀ ਸੇਵਕ ਨੇ ਵੀ ਪਾਉਣੀ ਨਹੀਂ ਸੀ। ਫਿਰ ਮੈਂ ਹਟਵਾ ਨਹੀਂ ਦਿੱਤੀ, ਦੁਪਹਿਰੀ ਕਹਿ ਕੇ ਨਾ, ਠੀਕ ਹੈ, ਕਹਿੰਦੀ ਮੁੰਡੇ ਨੇ ਤੁਹਾਡੀ ਕੀਤੀ ਹੈ ਮਦਦ,
ਜੀ ਜੀ।
ਬਿਲਕੁਲ ਸਹੀ ਹੈ ਜੀ।
ਠੀਕ ਹੈ ਨਾ, ਦਿਨ ਰਾਤ ਇੱਕ ਕੀਤਾ ਬੰਦੇ ਨੇ, ਚਾਹੇ ਕਹਿੰਦੀ ਘੱਟ ਕੀਤੀ ਚਾਹੇ ਵੱਧ ਕੀਤੀ।